ਇੱਕ ਅਫੀਮ ਨੂੰ ਲੈ ਕੇ ਬਹੁਤ ਕਹਿੰਦੇ ਨੇ ਵੀ ਇਹ ਸਿਹਤ ਲਈ ਹਾਨੀਕਾਰਕ ਹੈ ਜਾਂ ਵਧੀਆ ਹੈ।
ਅਫੀਮ ਵਧੀਆ ਹੈ, ਪਰ ਜੇ ਅਫੀਮ ਹੋਵੇ ਤਾਂ ਹੀ ਹੈ ਨਾ।
ਪਿਓਰ।
ਹੁਣ ਅਫੀਮ ਦੇ ਵਿੱਚ ਤਾਂ ਉਹੀ ਨਸ਼ਾ ਹੁੰਦਾ ਸਿੰਥੈਟਿਕ। ਪਹਿਲਾਂ ਅਫੀਮ ਹੁੰਦੀ ਸੀਗੀ, ਬੰਦਾ ਕੰਮ ਕਰਦਾ ਸੀਗਾ ਖਾ ਕੇ, ਅਫੀਮ ਖਾਂਦਾ ਸੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਧੁੱਪ ਦਾ ਉਹਨੂੰ ਪਤਾ ਨਹੀਂ ਸੀ ਲੱਗਦਾ, ਧੁੱਪ ਵੀ ਉਹਨੂੰ ਛਾਂ ਠੰਡੀ ਲੱਗਦੀ ਸੀ। ਕਿਉਂਕਿ ਅਫੀਮ ਪਿਓਰ ਸੀ। ਹੁਣ ਵਾਲੇ ਨੂੰ ਪਿਓਰ ਤੁਸੀਂ ਖਿਲਾ ਦਿਓ ਅਫੀਮ, ਉਹ ਤਾਂ ਮੰਜੇ ਤੇ ਅੰਦਰ ਪਿਆ ਸੁੱਤਾ, ਘਰਾੜੇ ਮਾਰਦਾ, ਉਹਨੂੰ ਹਿਲਾਉਣੇ ਹਿੱਲਦਾ ਨਹੀਂ। ਇਹ ਅਫੀਮ ਦਾ ਨਸ਼ਾ ਥੋੜੀ ਆ। ਇਹ ਸਿੰਥੈਟਿਕ ਨਸ਼ਾ ਇਹ।
ਜੀ, ਲੋਕਾਂ ਨੂੰ ਬਹੁਤ ਗੌਰ ਕਰਨ ਦੀ ਲੋੜ ਹੈ।
ਇਹ ਚੀਜ਼ਾਂ ਦਾ ਦੇਖਣਾ ਚਾਹੀਦਾ ਉਹਨਾਂ ਨੂੰ ਵੀ ਜੇ ਮੈਂ ਖਾ ਕੇ ਇਦਾਂ ਲੇਟੀ ਜਾਂਦਾ, ਇਹਦਾ ਮਤਲਬ ਮੈਨੂੰ ਸਿੰਥੈਟਿਕ ਡਰੱਗਸ ਦਿੱਤਾ ਜਾਂਦਾ ਹੈ, ਬਚਾਏ ਤੋਂ। ਅਫੀਮ ਵਾਲਾ ਤਾਂ ਜਿਹਨੇ ਅਫੀਮ ਖਾ ਲਈ, ਪਹਿਲੀ ਗੱਲ ਤਾਂ ਉਹ ਸੌਂਦਾ ਨਹੀਂ। ਦੂਸਰੀ ਗੱਲ, ਉਹ ਚੁੱਪ ਨਹੀਂ ਕਰਦਾ। ਜਿਵੇਂ ਹੁਣ ਤੁਸੀਂ ਕਹੋਗੇ ਵੀ ਤੂੰ ਹੀ ਖਾਧੀ ਹੋਈ ਆ ਬੋਲ, ਉਹ ਚੁੱਪ ਨਹੀਂ ਕਰਦਾ, ਉਹ ਗੱਲ ਇੱਕ ਤੋਂ ਇੱਕ ਛੱਡੂਗਾ। ਠੀਕ ਹੈ ਨੀ? ਇਹ ਅਫੀਮ ਦੀਆਂ ਨਿਸ਼ਾਨੀਆਂ ਨੇ। ਤੇ ਅੱਜ ਕੱਲ ਜਿਹੜੇ ਅਫੀਮ ਖਾਂਦੇ ਆ, ਉਹਨਾਂ ਦਾ ਤਾਂ ਪਤਾ ਹੀ ਨਹੀਂ ਲੱਗਦਾ।
ਇਹ ਵੀ ਇੱਕ ਵੱਡਾ ਨਸ਼ਾ ਲੱਗ ਗਿਆ ਸਾਡੇ ਪੰਜਾਬ ਦੀ ਨੌਜਵਾਨੀ ਨੂੰ।
ਬਿਲਕੁਲ। ਦੂਸਰਾ, ਜਿਹੜੇ ਆਹ 1.5-2 ਮਹੀਨੇ ਹੁੰਦੇ ਬਰਸਾਤ ਦੇ, ਇਹਦੇ ਵਿੱਚ ਕਦੇ ਵੀ ਗਲਤੀ ਨਾਲ ਵੀ ਇੱਕ ਜਾਂ ਦੋ ਵਾਰ ਵੀ ਨਹੀਂ ਖਾਣੀ ਚਾਹੀਦੀ। ਇੱਥੇ ਲੱਗਦੀ ਆ ਕੇ। 10 ਮਹੀਨੇ ਨਹੀਂ ਫੀਮ ਲੱਗਦੀ, ਆਹ 2 ਮਹੀਨੇ 'ਚ ਲੱਗਦੀ ਆ। ਇਸ ਟਾਈਮ ਸਾਡਾ ਜਿਹੜਾ ਬਾਡੀ ਸਾਡੀ ਕੱਚੀ ਹੁੰਦੀ ਆ ਬਿਲਕੁਲ। ਇਹਨਾਂ ਦੇ ਵਿੱਚ ਇਸ ਟਾਈਮ ਜਿਵੇਂ ਹੁਣ ਆਪਾਂ ਹੁਣ ਸਾਰੇ ਚਾਰੇ ਪਾਸੇ ਹਰਿਆਲੀ ਦੇਖਦੇ ਆ ਨਾ, ਧਰਤੀ ਆਪਣਾ ਅਸਰ ਛੱਡਦੀ ਪਈ ਆ ਨਾ, ਗ੍ਰਹਿਣ ਕਰਦੇ ਆ, ਨਵੇਂ ਬੀਜ ਜਿਹੜੇ ਉੱਗਦੇ ਆ, ਉਹ ਸਾਡੀ ਬਾਡੀ ਦੇ ਵਿੱਚ ਉਦਾਂ ਹੀ ਸਾਡੇ ਬਾਡੀ 'ਚ ਸਿੰਪਟਮ ਆ, ਜੋ ਅਸੀਂ ਪਾਵਾਂਗੇ ਨਾ ਉਹ ਲੱਗਦੀ ਆ। ਜਿਹਨੂੰ ਨਸ਼ੇ ਤੇ ਲਾ ਲਿਆ, ਫਿਰ ਇੱਕ ਦਿਨ ਵੀ ਛੱਡਣਾ ਔਖਾ ਹੋ ਜਾਊਗਾ। ਇਸ ਕਰਕੇ ਜਿਹੜੀ ਆਹ ਫੀਮ ਦੀ ਗੱਲ ਆ, ਵਧੀਆ ਗੱਲ ਆ, ਵਧੀਆ ਚੀਜ਼ ਆ ਜੇ ਤਾਂ, ਪਰ ਉਹਨੂੰ ਨਸ਼ੇ ਦੇ ਤੌਰ ਤੇ ਨਾ ਵਰਤੋ, ਉਹਨੂੰ ਇਸ ਤਰੀਕੇ ਨਾਲ ਵਰਤੋ ਜਿਵੇਂ ਦਵਾਈ ਆ। ਫਿਰ ਤੁਹਾਨੂੰ ਦਵਾਈਆਂ ਦੀ ਲੋੜ ਨਹੀਂ ਪੈਂਦੀ।
ਇੱਕ ਅਫੀਮ ਨੂੰ ਲੈ ਕੇ ਬਹੁਤ ਕਹਿੰਦੇ ਨੇ ਵੀ ਇਹ ਸਿਹਤ ਲਈ ਹਾਨੀਕਾਰਕ ਹੈ ਜਾਂ ਵਧੀਆ ਹੈ।
ਅਫੀਮ ਵਧੀਆ ਹੈ, ਪਰ ਜੇ ਅਫੀਮ ਹੋਵੇ ਤਾਂ ਹੀ ਹੈ ਨਾ।
ਪਿਓਰ।
ਹੁਣ ਅਫੀਮ ਦੇ ਵਿੱਚ ਤਾਂ ਉਹੀ ਨਸ਼ਾ ਹੁੰਦਾ ਸਿੰਥੈਟਿਕ। ਪਹਿਲਾਂ ਅਫੀਮ ਹੁੰਦੀ ਸੀਗੀ, ਬੰਦਾ ਕੰਮ ਕਰਦਾ ਸੀਗਾ ਖਾ ਕੇ, ਅਫੀਮ ਖਾਂਦਾ ਸੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਧੁੱਪ ਦਾ ਉਹਨੂੰ ਪਤਾ ਨਹੀਂ ਸੀ ਲੱਗਦਾ, ਧੁੱਪ ਵੀ ਉਹਨੂੰ ਛਾਂ ਠੰਡੀ ਲੱਗਦੀ ਸੀ। ਕਿਉਂਕਿ ਅਫੀਮ ਪਿਓਰ ਸੀ। ਹੁਣ ਵਾਲੇ ਨੂੰ ਪਿਓਰ ਤੁਸੀਂ ਖਿਲਾ ਦਿਓ ਅਫੀਮ, ਉਹ ਤਾਂ ਮੰਜੇ ਤੇ ਅੰਦਰ ਪਿਆ ਸੁੱਤਾ, ਘਰਾੜੇ ਮਾਰਦਾ, ਉਹਨੂੰ ਹਿਲਾਉਣੇ ਹਿੱਲਦਾ ਨਹੀਂ। ਇਹ ਅਫੀਮ ਦਾ ਨਸ਼ਾ ਥੋੜੀ ਆ। ਇਹ ਸਿੰਥੈਟਿਕ ਨਸ਼ਾ ਇਹ।
ਜੀ, ਲੋਕਾਂ ਨੂੰ ਬਹੁਤ ਗੌਰ ਕਰਨ ਦੀ ਲੋੜ ਹੈ।
ਇਹ ਚੀਜ਼ਾਂ ਦਾ ਦੇਖਣਾ ਚਾਹੀਦਾ ਉਹਨਾਂ ਨੂੰ ਵੀ ਜੇ ਮੈਂ ਖਾ ਕੇ ਇਦਾਂ ਲੇਟੀ ਜਾਂਦਾ, ਇਹਦਾ ਮਤਲਬ ਮੈਨੂੰ ਸਿੰਥੈਟਿਕ ਡਰੱਗਸ ਦਿੱਤਾ ਜਾਂਦਾ ਹੈ, ਬਚਾਏ ਤੋਂ। ਅਫੀਮ ਵਾਲਾ ਤਾਂ ਜਿਹਨੇ ਅਫੀਮ ਖਾ ਲਈ, ਪਹਿਲੀ ਗੱਲ ਤਾਂ ਉਹ ਸੌਂਦਾ ਨਹੀਂ। ਦੂਸਰੀ ਗੱਲ, ਉਹ ਚੁੱਪ ਨਹੀਂ ਕਰਦਾ। ਜਿਵੇਂ ਹੁਣ ਤੁਸੀਂ ਕਹੋਗੇ ਵੀ ਤੂੰ ਹੀ ਖਾਧੀ ਹੋਈ ਆ ਬੋਲ, ਉਹ ਚੁੱਪ ਨਹੀਂ ਕਰਦਾ, ਉਹ ਗੱਲ ਇੱਕ ਤੋਂ ਇੱਕ ਛੱਡੂਗਾ। ਠੀਕ ਹੈ ਨੀ? ਇਹ ਅਫੀਮ ਦੀਆਂ ਨਿਸ਼ਾਨੀਆਂ ਨੇ। ਤੇ ਅੱਜ ਕੱਲ ਜਿਹੜੇ ਅਫੀਮ ਖਾਂਦੇ ਆ, ਉਹਨਾਂ ਦਾ ਤਾਂ ਪਤਾ ਹੀ ਨਹੀਂ ਲੱਗਦਾ।
ਇਹ ਵੀ ਇੱਕ ਵੱਡਾ ਨਸ਼ਾ ਲੱਗ ਗਿਆ ਸਾਡੇ ਪੰਜਾਬ ਦੀ ਨੌਜਵਾਨੀ ਨੂੰ।
ਬਿਲਕੁਲ। ਦੂਸਰਾ, ਜਿਹੜੇ ਆਹ 1.5-2 ਮਹੀਨੇ ਹੁੰਦੇ ਬਰਸਾਤ ਦੇ, ਇਹਦੇ ਵਿੱਚ ਕਦੇ ਵੀ ਗਲਤੀ ਨਾਲ ਵੀ ਇੱਕ ਜਾਂ ਦੋ ਵਾਰ ਵੀ ਨਹੀਂ ਖਾਣੀ ਚਾਹੀਦੀ। ਇੱਥੇ ਲੱਗਦੀ ਆ ਕੇ। 10 ਮਹੀਨੇ ਨਹੀਂ ਫੀਮ ਲੱਗਦੀ, ਆਹ 2 ਮਹੀਨੇ 'ਚ ਲੱਗਦੀ ਆ। ਇਸ ਟਾਈਮ ਸਾਡਾ ਜਿਹੜਾ ਬਾਡੀ ਸਾਡੀ ਕੱਚੀ ਹੁੰਦੀ ਆ ਬਿਲਕੁਲ। ਇਹਨਾਂ ਦੇ ਵਿੱਚ ਇਸ ਟਾਈਮ ਜਿਵੇਂ ਹੁਣ ਆਪਾਂ ਹੁਣ ਸਾਰੇ ਚਾਰੇ ਪਾਸੇ ਹਰਿਆਲੀ ਦੇਖਦੇ ਆ ਨਾ, ਧਰਤੀ ਆਪਣਾ ਅਸਰ ਛੱਡਦੀ ਪਈ ਆ ਨਾ, ਗ੍ਰਹਿਣ ਕਰਦੇ ਆ, ਨਵੇਂ ਬੀਜ ਜਿਹੜੇ ਉੱਗਦੇ ਆ, ਉਹ ਸਾਡੀ ਬਾਡੀ ਦੇ ਵਿੱਚ ਉਦਾਂ ਹੀ ਸਾਡੇ ਬਾਡੀ 'ਚ ਸਿੰਪਟਮ ਆ, ਜੋ ਅਸੀਂ ਪਾਵਾਂਗੇ ਨਾ ਉਹ ਲੱਗਦੀ ਆ। ਜਿਹਨੂੰ ਨਸ਼ੇ ਤੇ ਲਾ ਲਿਆ, ਫਿਰ ਇੱਕ ਦਿਨ ਵੀ ਨਹੀਂ ਛੱਡਣਾ ਔਖਾ ਹੋ ਜਾਊਗਾ। ਇਸ ਕਰਕੇ ਜਿਹੜੀ ਆਹ ਫੀਮ ਦੀ ਗੱਲ ਆ, ਵਧੀਆ ਗੱਲ ਆ, ਵਧੀਆ ਚੀਜ਼ ਆ ਜੇ ਤਾਂ, ਪਰ ਉਹਨੂੰ ਨਸ਼ੇ ਦੇ ਤੌਰ ਤੇ ਨਾ ਵਰਤੋ, ਉਹਨੂੰ ਇਸ ਤਰੀਕੇ ਨਾਲ ਵਰਤੋ ਜਿਵੇਂ ਦਵਾਈ ਆ। ਫਿਰ ਤੁਹਾਨੂੰ ਦਵਾਈਆਂ ਦੀ ਲੋੜ ਨਹੀਂ ਪੈਂਦੀ।